ਬੱਚੇ ਹੁੰਦੇ ਨੇ, ਉਹ ਮਦਰ ਫੀਡ ਤੇ ਹੁੰਦੇ ਨੇ, ਤਾਂ ਮਦਰ ਫੀਡ ਤੋਂ ਬਾਅਦ ਮੂੰਹ ਸਾਫ਼ ਨਾ ਕਰਨ ਦਾ ਇੱਕ ਨਤੀਜਾ ਹੋ ਸਕਦਾ ਕਿ ਬੱਚਿਆਂ ਦੇ ਦੰਦ ਖਰਾਬ ਹੋਣਾ। ਬਚਪਨ ਦੇ ਵਿੱਚ ਜਦੋਂ ਮਦਰ ਫੀਡ ਤੋਂ ਬਾਅਦ ਰਾਤ ਨੂੰ, ਬੇਸਿਕਲੀ ਰਾਤ ਨੂੰ ਜਦੋਂ ਮਦਰ ਫੀਡ ਤੋਂ ਬਾਅਦ ਬੱਚਾ ਸੋ ਜਾਂਦਾ ਆ, ਅਸੀਂ ਉਹਦਾ ਮੂੰਹ ਸਾਫ਼ ਕਦੀ ਨਹੀਂ ਕਰਦੇ ਹਾਂ। ਹੁੰਦੀ ਆ, ਉਹਦੇ ਵਾਸਤੇ ਸਾਨੂੰ ਇੱਕ ਸਪੇਸ ਚਾਹੀਦੀ ਆ ਮੂੰਹ ਦੇ ਵਿੱਚ ਕਿ ਉਹ ਅਕਲ ਦਾੜ ਬਾਹਰ ਨਿਕਲੇ। ਤਾਂ ਜਦੋਂ ਬੱਚਿਆਂ ਦੇ ਵਿੱਚ ਦਰਦ ਹੁੰਦੀ ਹੈ ਇਹਦੀ, ਤਾਂ ਪੇਰੈਂਟਸ ਨੂੰ ਨਹੀਂ ਪਤਾ ਹੁੰਦਾ ਕਿ ਉਹ ਅਕਲ ਦਾੜ ਸਿੱਧੀ ਆ ਰਹੀ ਹੈ, ਟੇਢੀ ਆ ਰਹੀ ਹੈ। ਤਾਂ ਜਦੋਂ ਸਿੱਧੀ ਦਾੜ ਆਉਂਦੀ ਆ, ਫਿਰ ਤਾਂ ਅਸੀਂ ਉਹਦਾ ਕੋਈ ਇਲਾਜ ਨਹੀਂ ਕਰਦੇ। ਉਹਦੇ ਵਿੱਚ ਔਨ ਐਂਡ ਆਫ ਪੇਨ ਹੁੰਦੀ ਆ, ਕਦੀ ਕਦੀ ਦਰਦ ਹੋਣਾ ਅਤੇ ਕਦੀ ਕਦੀ ਆਪਣੇ ਆਪ ਹੀ ਠੀਕ ਹੋ ਜਾਣਾ। ਤਾਂ ਜਦੋਂ ਦਾੜ ਟੇਢੀ ਆਉਂਦੀ ਆ, ਉਹਦੇ ਵਿੱਚ ਅਸੀਂ ਉਹਨੂੰ ਐਕਸਟ੍ਰੈਕਸ਼ਨ ਕਰਦੇ ਹਾਂ, ਕਿਉਂਕਿ ਉਹ ਅਗਲੇ ਦੰਦ ਦਾ ਨੁਕਸਾਨ ਕਰਦੀ ਆ। ਟੇਢੀ ਦਾੜ ਨੂੰ ਦੇਖੋ ਸਿੱਧਾ ਕੱਢਿਆ ਨਹੀਂ ਜਾ ਸਕਦਾ, ਤਾਂ ਜਦੋਂ ਅਸੀਂ ਉਹਨੂੰ ਸਰਜੀਕਲੀ ਐਕਸਟ੍ਰੈਕਸ਼ਨ ਕਰਦੇ ਹਾਂ, ਉਹ ਸਾਡਾ ਕੋਈ ਨੁਕਸਾਨ ਨਹੀਂ ਕਰਦੀ ਆ, ਨਾ ਉਹ ਜੁਆਇੰਟ ਨੂੰ ਨੁਕਸਾਨ ਕਰੂਗੀ। ਕਈ ਲੋਕਾਂ ਦਾ ਇਹ ਸਵਾਲ ਹੁੰਦਾ ਜੀ ਤੁ ਸਾਡੀ ਅੱਖਾਂ ਦੀ ਨਜ਼ਰ ਘੱਟ ਜੂਗੀ, ਇੱਦਾਂ ਦਾ ਕੁਛ ਨਹੀਂ ਹੁੰਦਾ ਉਹਦੇ ਨਾਲ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਤਕਰੀਬਨ ਪੰਜਾਬ ਦੀ ਗੱਲ ਕਰੀਏ ਤੇ ਪੂਰੇ ਵਾਤਾਵਰਨ ਜਿਹੜਾ ਪੰਜਾਬ ਦਾ ਖਰਾਬ ਹੋ ਚੁੱਕਾ। ਜੇ ਹਵਾ ਪਾਣੀ ਦੀ ਗੱਲ ਕਰੀਏ ਤੇ ਸਾਰਾ ਦੂਸ਼ਿਤ ਹੋ ਚੁੱਕਾ। ਉਸ ਨਾਲ ਜਿਹੜਾ ਵੱਡਾ ਅਸਰ ਲੋਕਾਂ ਦੀ ਬੋਡੀ ਤੇ ਹੁੰਦਾ ਵਾ, ਤੇ ਪਰ ਜੇ ਗੱਲ ਕਰਾਂਗੇ ਦੰਦਾਂ ਦੀ, ਤੇ ਵੱਡਾ ਅਸਰ ਜਿਹੜਾ ਦੰਦਾਂ ਤੇ ਵੀ ਪੈਂਦਾ ਵਾ। ਜੇ ਨਵਜੰਮੇ ਬੱਚਿਆਂ ਦੀ ਗੱਲ ਕਰੀਏ ਤੇ ਦੁੱਧ ਵਾਲੇ ਜਿਹੜੇ ਦੰਦ ਹੁੰਦੇ ਆ, ਉਹ ਵੀ ਜਿਹੜੇ ਦੰਦ ਨੇ ਖਰਾਬ ਹੁੰਦੇ ਨੇ। ਤੇ ਲਗਾਤਾਰ ਉਹਨਾਂ ਦੰਦਾਂ ਦੇ ਬਾਰੇ ਗੱਲ ਕਰਨ ਲਈ ਸੀਜਨ ਹਸਪੀਟਲ ਤੋਂ ਡਾਕਟਰ ਹਰਸ਼ਪ੍ਰੀਤ ਕੌਰ ਜੀ ਸਾਡੇ ਨਾਲ ਮੌਜੂਦ ਨੇ। ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you.
Doctor ਸਾਹਿਬ, ਗੱਲ ਕਰਾਂਗੇ ਆਪਾਂ ਦੰਦਾਂ ਦੀ। ਜਿਸ ਤਰੀਕੇ ਨਾਲ ਆਪਾਂ ਦੇਖਦੇ ਹਾਂ ਕਿ ਅਹ, ਬੱਚੇ ਛੋਟੇ ਹੁੰਦੇ ਨੇ, ਦੁੱਧ ਵਾਲੇ ਦੰਦ ਹੁੰਦੇ ਨੇ ਬੱਚਿਆਂ ਦੇ, ਪਰ ਉਹਨਾਂ ਦੇ ਵੀ ਦੰਦ ਜਿਹੜੇ ਨੇ ਤਕਰੀਬਨ ਦੇਖੀਦਾ ਕਿ ਉਹ ਖਰਾਬ ਹੋ ਜਾਂਦੇ ਨੇ, ਕਾਲੇ ਹੋਣੇ ਸ਼ੁਰੂ ਹੋ ਜਾਂਦੇ ਨੇ। ਕੀ ਹੁੰਦਾ ਹੈ?
ਦੇਖੋ, ਇਹਦਾ ਕਾਰਨ ਇਹ ਹੋ ਸਕਦਾ ਹੈ ਕਿ ਜਦੋਂ ਬੱਚੇ, ਜਿਹੜੇ ਛੋਟੇ ਬੱਚੇ ਹੁੰਦੇ ਨੇ, ਉਹ ਮਦਰ ਫੀਡ 'ਤੇ ਹੁੰਦੇ ਨੇ, ਤਾਂ ਮਦਰ ਫੀਡ ਤੋਂ ਬਾਅਦ ਮੂੰਹ ਸਾਫ਼ ਨਾ ਕਰਨ ਦਾ ਇੱਕ ਨਤੀਜਾ ਹੋ ਸਕਦਾ ਕਿ ਬੱਚਿਆਂ ਦੇ ਦੰਦ ਖਰਾਬ ਹੋਣਾ। ਬਚਪਨ ਦੇ ਵਿੱਚ ਜਦੋਂ ਮਦਰ ਫੀਡ ਤੋਂ ਬਾਅਦ ਰਾਤ ਨੂੰ, ਬੇਸਿਕਲੀ ਰਾਤ ਨੂੰ ਜਦੋਂ ਮਦਰ ਫੀਡ ਤੋਂ ਬਾਅਦ ਬੱਚਾ ਸੋ ਜਾਂਦਾ ਆ, ਅਸੀਂ ਉਹਦਾ ਮੂੰਹ ਸਾਫ਼ ਕਦੀ ਨਹੀਂ ਕਰਦੇ ਹਾਂ। ਉਹਦਾ ਉਹਦੇ ਨਾਲ ਕੀ ਹੁੰਦਾ ਆ, ਬੱਚੇ ਦੇ ਦੰਦ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ।
ਜੀ, ਗੱਲ ਕਰੀਏ ਆਪਾਂ ਜਿਸ ਤਰੀਕੇ ਨਾਲ ਤੁਸੀਂ ਗੱਲ ਕਰ ਰਹੇ ਹੋ ਅ, ਬੱਚਿਆਂ ਦੇ ਦੰਦਾਂ ਦੀ, ਤੇ ਦੇਖੀਦਾ ਕਿ ਜਦੋਂ ਅਕਲ ਦਾੜ ਤਕਰੀਬਨ ਦੇਖਦੇ ਹਾਂ ਅਸੀਂ ਕਿ ਬੱਚਿਆਂ ਦੀ ਅਕਲ ਦਾੜ ਆਉਣੀ ਹੁੰਦੀ ਹੈ, ਤੇ ਅਕਲ ਦਾੜ ਆਉਣ ਤੋਂ ਪਹਿਲਾਂ ਬੱਚੇ ਦੀ ਸਵੈਲਿੰਗ ਹੋ ਜਾਂਦੀ ਹੈ, ਕਾਫੀ ਫੇਸ ਭਾਰੇ ਹੋ ਜਾਂਦੇ ਨੇ, ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਕੀ ਕਾਰਨ ਹੁੰਦਾ ਹੈ?
ਦੇਖੋ, ਪਹਿਲਾਂ ਇੱਦਾਂ ਹੁੰਦਾ ਸੀ ਕਿ ਸਾਡੀ ਬਹੁਤ ਪਿਛਲੇ ਜ਼ਮਾਨਿਆਂ ਦੇ ਵਿੱਚ ਲੋਕਾਂ ਦੀ ਹਾਈਟ ਬਹੁਤ ਜ਼ਿਆਦਾ ਹੁੰਦੀ ਸੀ। ਹਾਈਟ ਦੇ ਅਕੋਰਡਿੰਗ ਹੀ ਸਾਡੇ ਮੂੰਹ ਦਾ ਸਾਈਜ਼ ਹੁੰਦਾ ਆ ਅਤੇ ਮੂੰਹ ਦੇ ਸਾਈਜ਼ ਦੇ ਅਕੋਰਡਿੰਗ ਹੀ ਸਾਡੇ ਜਬਾੜਿਆਂ ਦਾ ਸਾਈਜ਼ ਹੁੰਦਾ ਆ। ਅਗਰ ਸਾਡੇ ਜਬਾੜੇ ਜਿਵੇਂ ਛੋਟੇ ਹੁੰਦੇ ਜਾ ਰਹੇ ਨੇ, ਉਹਦੇ ਨਾਲ ਜਿਹੜੀ ਉਹਦੇ ਨਾਲ ਕੀ ਹੋ ਗਿਆ ਕਿ ਸਾਡੇ ਦੰਦ ਜਿਹੜੇ ਨੇ ਉਹ ਬੱਤੀ ਬਹੁਤ ਲੋਕ ਘੱਟ ਲੋਕਾਂ ਦੇ ਹੋਣ ਲੱਗ ਗਏ ਅੱਜ ਕੱਲ੍ਹ। ਤਾਂ ਜਦੋਂ ਸਾਡੀ ਅਕਲ ਦਾੜ੍ਹ ਆਉਂਦੀ ਆ, ਉਹਦੇ ਵਾਸਤੇ ਸਾਨੂੰ ਇੱਕ ਸਪੇਸ ਚਾਹੀਦੀ ਆ ਮੂੰਹ ਦੇ ਵਿੱਚ ਕਿ ਉਹ ਅਕਲ ਦਾੜ੍ਹ ਬਾਹਰ ਨਿਕਲੇ। ਤਾਂ ਜਦੋਂ ਬੱਚਿਆਂ ਦੇ ਵਿੱਚ ਦਰਦ ਹੁੰਦੀ ਹੈ ਇਹਦੀ, ਤਾਂ ਪੇਰੈਂਟਸ ਨੂੰ ਨਹੀਂ ਪਤਾ ਹੁੰਦਾ ਕਿ ਉਹ ਅਕਲ ਦਾੜ੍ਹ ਸਿੱਧੀ ਆ ਰਹੀ ਆ, ਟੇਢੀ ਆ ਰਹੀ ਆ। ਤਾਂ ਜਦੋਂ ਸਿੱਧੀ ਦਾੜ੍ਹ ਆਉਂਦੀ ਆ, ਫਿਰ ਤਾਂ ਅਸੀਂ ਉਹਦਾ ਕੋਈ ਇਲਾਜ ਨਹੀਂ ਕਰਦੇ। ਉਹਦੇ ਵਿੱਚ ਔਨ ਐਂਡ ਆਫ ਪੇਨ ਹੁੰਦੀ ਆ, ਕਦੀ ਕਦੀ ਦਰਦ ਹੋਣਾ ਅਤੇ ਕਦੀ ਕਦੀ ਆਪਣੇ ਆਪ ਹੀ ਠੀਕ ਹੋ ਜਾਣਾ। ਤਾਂ ਜਦੋਂ ਦਾੜ੍ਹ ਟੇਢੀ ਆਉਂਦੀ ਆ, ਉਹਦੇ ਵਿੱਚ ਅਸੀਂ ਉਹਨੂੰ ਐਕਸਟ੍ਰੈਕਸ਼ਨ ਕਰਦੇ ਹਾਂ, ਕਿਉਂਕਿ ਉਹ ਅਗਲੇ ਦੰਦ ਦਾ ਨੁਕਸਾਨ ਕਰਦੀ ਆ। ਇਹ ਚੀਜ਼ ਲੋਕਾਂ ਨੂੰ ਸਮਝਾਉਣੀ ਬਹੁਤ ਔਖੀ ਆ, ਕਿਉਂਕਿ ਉਹ ਸਮਝਦੇ ਆ ਕਿ ਸ਼ਾਇਦ ਡਾਕਟਰ ਨੇ ਆਪਣੇ ਪੈਸੇ ਬਣਾਉਣੇ ਨੇ, ਉਹਦੇ ਕਰਕੇ ਉਹ ਰਿਕਮੈਂਡ ਕਰ ਰਹੇ ਆ।
ਜੀ ਜੀ ਜੀ
ਪਰ ਦੇਖੋ, ਅਕਲ ਦਾੜ੍ਹ ਹੁੰਦੀ ਆ ਸਾਡੀ ਇਹ ਜਗ੍ਹਾ 'ਤੇ ਬਿਲਕੁਲ ਜੁਆਇੰਟ ਦੇ ਕੋਲ।
ਜੀ
ਤਾਂ ਅਗਰ ਅਸੀਂ ਉਹਨੂੰ ਸਿੱਧਾ ਖਿੱਚਦੇ ਹਾਂ, ਨੋਰਮਲ ਖਿੱਚ ਕੇ ਐਕਸਟ੍ਰੈਕਸ਼ਨ ਕਰਦੇ ਹਾਂ, ਤਾਂ ਉਹ ਸਾਡੇ ਜੁਆਇੰਟ ਨੂੰ ਖਰਾਬ ਕਰਦੀ ਆ। ਤਾਂ ਜਦੋਂ ਅਸੀਂ ਉਹਨੂੰ ਸਰਜੀਕਲੀ ਕੱਢਦੇ ਹਾਂ, ਟੇਢੀ ਦਾੜ੍ਹ ਨੂੰ ਦੇਖੋ ਸਿੱਧਾ ਕੱਢਿਆ ਨਹੀਂ ਜਾ ਸਕਦਾ। ਤਾਂ ਜਦੋਂ ਅਸੀਂ ਉਹਨੂੰ ਸਰਜੀਕਲੀ ਐਕਸਟ੍ਰੈਕਸ਼ਨ ਕਰਦੇ ਹਾਂ, ਉਹ ਸਾਡਾ ਕੋਈ ਨੁਕਸਾਨ ਨਹੀਂ ਕਰਦੀ ਆ, ਨਾ ਉਹ ਜੁਆਇੰਟ ਨੂੰ ਨੁਕਸਾਨ ਕਰੂਗੀ। ਕਈ ਲੋਕਾਂ ਦਾ ਇਹ ਸਵਾਲ ਹੁੰਦਾ ਜੀ ਤੁ ਸਾਡੀ ਅੱਖਾਂ ਦੀ ਨਜ਼ਰ ਘੱਟ ਜੂਗੀ, ਇੱਦਾਂ ਦਾ ਕੁਛ ਨਹੀਂ ਹੁੰਦਾ ਉਹਦੇ ਨਾਲ।
ਮੈਂ ਗੱਲ ਕੀਤਾ ਦੁੱਧ ਵਾਲੇ ਦੰਦਾਂ ਦੀ, ਉਸ ਤੋਂ ਬਾਅਦ ਜਿਹੜੇ ਬੰਦੇ ਦੇ ਬੱਚੇ ਦੇ ਦੰਦ ਚੇਂਜ ਹੋ ਕੇ ਆਉਂਦੇ ਨੇ, ਉਹ ਵੀ ਦੇਖੀਦਾ ਕਿ ਕਾਫੀ ਜ਼ਿਆਦਾ ਕੀੜਾ ਲੱਗਾ ਹੁੰਦਾ ਹੈ, ਚਾਹੇ ਜਿੰਨੇ ਫਰੰਟ ਵਾਲੇ ਦੰਦ ਹੁੰਦੇ ਭੁਰਨੇ ਭੁਰੇ ਹੁੰਦੇ ਆ ਤੇ ਕਾਲੇ ਹੁੰਦੇ ਆ, ਕੀ ਲੱਛਣ ਹੁੰਦੇ?
ਉਹਦਾ ਦੇਖੋ ਇੱਕ ਮੇਨ ਕਾਰਨ ਇਹ ਆ ਕਿ ਅਸੀਂ ਆਪਣੇ ਦੰਦਾਂ ਦੀ ਸੰਭਾਲ ਨਹੀਂ ਕਰਦੇ। ਜਦੋਂ ਅਸੀਂ ਆਪਣੇ ਦੰਦਾਂ ਦੀ ਸੰਭਾਲ ਕਰਨੀ ਸ਼ੁਰੂ ਕਰ ਦਿੰਦੇ ਹਾਂ, ਸਾਡੇ ਦੰਦ ਖਰਾਬ ਨਹੀਂ ਹੁੰਦੇ, ਨਾ ਉਹਨਾਂ ਨੂੰ ਕੀੜਾ ਲੱਗਦਾ ਆ, ਨਾ ਸਾਡੇ ਮਸੂੜੇ ਖਰਾਬ ਹੁੰਦੇ ਨੇ, ਨਾ ਉਹ ਦੰਦ ਜਿਹੜੇ ਹਿੱਲਦੇ ਆ, ਕੁਛ ਨਹੀਂ ਹੁੰਦਾ ਉਹਨਾਂ ਨੂੰ। ਇੱਕ ਤਾਂ ਆਪਾਂ ਆਪਣੇ ਦੰਦਾਂ ਦੀ ਸਫਾਈ ਨਹੀਂ ਕਰਦੇ, ਉਹਦੇ ਨਾਲ ਮਸੂੜੇ ਉੱਪਰ ਨੂੰ ਜਾਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਮਸੂੜੇ ਤਾਂਹ ਨੂੰ ਜਾਣੇ ਸ਼ੁਰੂ ਹੋ ਜਾਂਦੇ ਆ, ਉਹਦੇ ਨਾਲ ਸਾਡੇ ਦੰਦਾਂ ਦੀਆਂ ਜਿਹੜੀਆਂ ਜੜ੍ਹਾਂ ਹੁੰਦੀਆਂ ਨੇ ਉਹ ਤੁਹਾਨੂੰ ਦਿਖਣੀਆਂ ਸ਼ੁਰੂ ਹੋ ਜਾਂਦੀਆਂ, ਤਾਂ ਦੰਦ ਹਿੱਲਣ ਲੱਗ ਜਾਂਦੇ ਆ। ਤਾਂ ਮੈਂ ਇਹੀ ਹਮੇਸ਼ਾ ਹੀ ਆਪਣੇ ਪੇ ਪੇਸ਼ੈਂਟਸ ਨੂੰ ਇਹੀ ਕਹਿੰਦੀ ਹਾਂ ਕਿ ਤੁਸੀਂ ਛੇ ਮਹੀਨੇ ਬਾਅਦ ਸਕੇਲਿੰਗ ਇੱਕ ਵਾਰ ਕਰਾਇਆ ਕਰੋ। ਨਹੀਂ ਕਰਾ ਸਕਦੇ, ਸਾਲ 'ਚ ਇੱਕ ਵਾਰ ਚਾਹੇ ਕਰਾ ਲਓ, ਪਰ ਇਹ ਜ਼ਰੂਰੀ ਆ ਕਰਵਾਉਣੀ, ਕਿਉਂਕਿ ਬਰੱਸ਼ ਨਾਲ ਅਸੀਂ ਦੰਦਾਂ ਦੀ ਉਸ ਲੈਵਲ ਤੱਕ ਸਫਾਈ ਨਹੀਂ ਕਰ ਸਕਦੇ ਜੋ ਸਕੇਲਿੰਗ ਨਾਲ ਹੁੰਦੀ ਆ। ਠੀਕ ਆ। ਦੂਜਾ ਦੂਜਾ ਹੀ ਕਾਰਨ ਇਹ ਆ ਕਿ ਦੰਦਾਂ ਨੂੰ ਕੀੜਾ ਲੱਗਣਾ। ਜਦੋਂ ਸਾਡੇ ਦੰਦ ਥੋੜ੍ਹਾ ਜਿਹਾ ਇੱਕ ਲਾਈਨ ਬਣਦੀ ਆ ਬਲੈਕ ਕਲਰ ਦੀ, ਜਿਹਨੂੰ ਆਪਾਂ ਕੀੜਾ ਲੱਗਣਾ ਕਹਿੰਦੇ ਹਾਂ, ਉਦੋਂ ਅਸੀਂ ਡੈਂਟਿਸਟ ਕੋਲ ਕਦੀ ਨਹੀਂ ਜਾਂਦੇ।
ਜੀ
ਅਗਰ ਆਪਾਂ ਉਦੋਂ ਹੀ ਦਿਖਾਉਣ ਲੱਗ ਜਾਈਏ ਤਾਂ ਉਹ ਇੱਕ ਫਿਲਿੰਗ ਨਾਲ ਸਰ ਸਕਦਾ ਆ, ਮਤਲਬ ਠੀਕ ਹੋ ਸਕਦਾ ਆ।
ਜੀ
ਜਦੋਂ ਆਪਾਂ ਉਦੋਂ ਅਵੋਇਡ ਕਰਤਾ ਜਾਣਾ, ਉਸ ਤੋਂ ਬਾਅਦ ਪੇਨ ਸ਼ੁਰੂ ਹੋ ਜਾਂਦੀ ਆ। ਠੀਕ ਹੈ ਜੀ। ਪੇਨ ਕਿਲਰ ਅਸੀਂ ਘਰੇ ਖਾ ਲਏ, ਫਿਰ ਉਹ ਅਸੀਂ ਅਵੋਇਡ ਕਰਤਾ, ਫਿਰ ਅਸੀਂ ਟਰੀਟਮੈਂਟ ਨਹੀਂ ਕਰਵਾਇਆ, ਲਾਸਟ 'ਤੇ ਆ ਕੇ ਦੰਦ ਨੂੰ ਕੱਢਣਾ ਪੈ ਜਾਂਦਾ, ਕਿਉਂਕਿ ਉਹ ਖਤਮ ਹੋ ਜਾਂਦਾ ਬਿਲਕੁਲ ਹੀ। ਤਾਂ ਇਸ ਕਰਕੇ ਇਹਦੇ ਨਾਲ ਕੀ ਹੁੰਦਾ, ਦੰਦਾਂ ਦਾ ਇਲਾਜ ਕਦੀ ਵੀ ਦਵਾਈ ਨਹੀਂ ਹੋ ਸਕਦੀ। ਦਵਾਈ ਸਿਰਫ ਸਾਨੂੰ ਦਰਦ ਤੋਂ ਰਿਲੀਫ ਦਿੰਦੀ ਆ ਜਾਂ ਫਿਰ ਇਨਫੈਕਸ਼ਨ ਤੋਂ ਰਿਲੀਫ ਦਿੰਦੀ ਆ, ਪਰ ਦੰਦ ਦਾ ਇਲਾਜ ਨਹੀਂ ਕਰ ਸਕਦੀ ਕੋਈ ਵੀ ਦਵਾਈ ਇੱਦਾਂ।
ਪਰ ਜਿਸ ਤਰੀਕੇ ਨਾਲ ਮੈਂ ਗੱਲ ਕੀਤੀ ਸੀ, ਜਿਹੜੇ ਛੋਟੇ ਬੱਚੇ ਹੁੰਦੇ ਨੇ, ਜਿੱਦਾਂ ਉਹਨਾਂ ਦੇ ਪਹਿਲੇ ਦੰਦ ਚੇਂਜ ਹੁੰਦੇ, ਦੂਜੇ ਆਉਂਦੇ, ਤਕਰੀਬਨ ਉਹ ਵੀ ਦੰਦ ਖਰਾਬ ਹੋ ਜਾਂਦੇ ਆ। ਜ਼ਿਆਦਾਤਰ ਦੇਖੀਦਾ ਕਿ ਬੱਚਿਆਂ ਦੇ ਦੰਦ ਜਿਹੜੇ ਆ, ਅਗਲੇ ਦੰਦ ਜਿਹੜੇ ਹੁੰਦੇ ਆ, ਉਹ ਤਕਰੀਬਨ ਭੁਰਨੇ ਸ਼ੁਰੂ ਹੁੰਦੇ ਆ, ਭੁਰੇ ਹੁੰਦੇ ਤੇ ਕਾਲੇ ਹੁੰਦੇ ਆ। ਕੀ ਕਾਰਨ ਹੁੰਦਾ ਨਾ?
ਇੱਕ ਤਾਂ ਇਹਦਾ ਦੇਖੋ, ਦੰਦਾਂ ਦਾ ਕਾਲਾਪਨ ਆਉਣਾ ਜਾਂ ਪੀਲਾਪਨ ਆਉਣਾ ਇੱਕ ਫਲੋਰਾਈਡ ਕੰਟੈਂਟ ਕਰਕੇ ਵੀ ਹੋ ਸਕਦਾ ਆ, ਕਿਉਂਕਿ ਕੁਛ ਏਰੀਆਜ਼ ਇਹੋ ਜਿਹੇ ਨੇ ਜਿੱਥੇ ਪਾਣੀ ਸਾਫ਼ ਨਹੀਂ ਹੈਗਾ। ਜਿਵੇਂ ਕਿ ਬਠਿੰਡਾ ਏਰੀਆ ਲਾ ਲਓ, ਬਠਿੰਡੇ ਏਰੀਆ ਦੇ ਵਿੱਚ ਪਾਣੀ 'ਚ ਫਲੋਰਾਈਡ ਕੰਟੈਂਟ ਬਹੁਤ ਜ਼ਿਆਦਾ ਆ, ਤਾਂ ਉਹ ਸਾਡੇ ਦੰਦਾਂ ਨੂੰ ਖਰਾਬ ਕਰਦਾ। ਉੱਧਰ ਦੇ ਲੋਕਾਂ ਦੇ ਤੁਸੀਂ ਦੰਦ ਦੇਖੋਗੇ, ਪੀਲੇ ਜਾਂ ਕਾਲੇ ਰੰਗ ਦੇ ਹੋਏ ਹੁੰਦੇ ਨੇ, ਮੋਸਟਲੀ ਅੱਗੇ ਵਾਲੇ ਦੰਦ ਤੁਹਾਨੂੰ ਦੇਖਣ ਨੂੰ ਲੱਗਣਗੇ।
ਜੀ।
ਤਾਂ ਉਹਦਾ ਇੱਕ ਤਾਂ ਫਲੋਰਾਈਡ ਕੰਟੈਂਟ ਇੱਕ ਰੀਜ਼ਨ ਹੋ ਸਕਦਾ, ਦੂਜਾ ਕਾਰਨ ਅਗਰ ਪਾਣੀ ਨਹੀਂ ਹੈਗਾ ਤਾਂ ਫਿਰ ਉਹਦੀ ਸਾਫ਼ ਸਫਾਈ ਆ ਅਤੇ ਉਹਦੀ ਸੰਭਾਲ ਆ, ਕਿ ਅਸੀਂ ਦੰਦਾਂ ਦੀ ਸੰਭਾਲ ਨਹੀਂ ਕੀਤੀ, ਅਸੀਂ ਉਹਨੂੰ ਬਰੱਸ਼ ਨਹੀਂ ਕੀਤਾ, ਅਸੀਂ ਉਹਨੂੰ ਸਾਫ਼ ਕਰਕੇ ਨਹੀਂ ਰੱਖਿਆ, ਤਾਂ ਉਹਦੇ ਕਰਕੇ ਦੰਦ ਸਾਡੇ ਖਰਾਬ ਹੋ ਗਏ। ਅਗਰ ਤੁਸੀਂ ਸਹੀ ਤਰੀਕੇ ਨਾਲ ਸੰਭਾਲ ਕਰਦੇ ਹੋ ਤਾਂ ਦੰਦ ਕਦੀ ਖਰਾਬ ਨਹੀਂ ਹੁੰਦੇ।
ਪਰ ਜ਼ਿਆਦਾਤਰ ਦੇਖੀਦਾ ਕਿ ਅਸੀਂ ਕੁਛ ਜਿਹੜੇ ਤੀਹ ਚਾਲੀ ਸਾਲ ਦੇ ਬੱਚੇ, ਮਤਲਬ ਤੀਹ ਸਾਲ ਦੇ ਜਿਹੜੇ ਜੈਂਟਸ ਹੋ ਜਾਂਦੇ ਨੇ, ਲੇਡੀਜ਼ ਹੋ ਜਾਂਦੇ ਨੇ, ਉਹਨਾਂ ਦੇ ਵੀ ਦੰਦ ਜਿਹੜੇ ਹਿੱਲਣੇ ਸ਼ੁਰੂ ਹੋ ਜਾਂਦੇ ਨੇ, ਨਿਕਲਣੇ ਸ਼ੁਰੂ ਹੋ ਜਾਂਦੇ ਨੇ।
ਉਹਦਾ ਦੇਖੋ ਜੀ, ਇੱਕ ਤਾਂ ਦਵਾਈਆਂ ਕਾਰਨ ਆ। ਦਵਾਈਆਂ, ਕੁਛ ਦਵਾਈਆਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਦੰਦਾਂ ਨੂੰ ਖਰਾਬ ਕਰਦੀਆਂ ਨੇ। ਜਿਵੇਂ ਕਈ ਲੋਕ ਦੌਰੇ ਪੈਣ ਦੀ ਦਵਾਈ ਹੋ ਗਈ ਜਿਵੇਂ, ਉਹਦੇ ਵਿੱਚ ਕੀ ਆ ਕਿ ਉਹਦੇ ਨਾਲ ਦੰਦ ਬਹੁਤ ਖਰਾਬ ਹੁੰਦੇ ਆ। ਬਹੁਤ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਆਪਣੀ ਹਿਸਟਰੀ ਨਹੀਂ ਦਿੰਦੇ। ਅਸੀਂ ਪੁੱਛਦੇ ਹਾਂ ਕਿ ਤੁਹਾਡੀ ਕੋਈ ਦਵਾਈ ਚੱਲਦੀ ਹੋਵੇ ਪਹਿਲਾਂ ਦੀ ਜਾਂ ਤੁਸੀਂ ਕੋਈ ਵੀ ਟਰੀਟਮੈਂਟ ਲਿਆ ਹੋਵੇ, ਉਹਨਾਂ ਨੂੰ ਲੱਗਦਾ ਆ ਕਿ ਡੈਂਟਿਸਟ ਨੇ ਸ਼ਾਇਦ ਸਾਨੂੰ ਇਹ ਦੰਦਾਂ ਦੀ ਦਵਾਈ ਦਾ ਹੀ ਪੁੱਛ ਰਹੇ ਨੇ। ਪਰ ਕੁਛ ਦਵਾਈਆਂ ਇਹੋ ਜਿਹੀਆਂ ਨੇ, ਕੁਛ ਇਹੋ ਜਿਹੇ ਟਰੀਟਮੈਂਟ ਨੇ ਜਿਹੜੇ ਦੰਦਾਂ ਨੂੰ ਬਹੁਤ ਖਰਾਬ ਕਰਦੇ ਅਤੇ ਉਹ ਖਤਮ ਵੀ ਕਰ ਦਿੰਦੇ ਨੇ। ਠੀਕ ਆ, ਇੱਕ ਇਹ ਕਾਰਨ ਆ। ਦੂਜੀ ਗੱਲ ਇਹ ਆ ਕਿ ਜਿਹੜੇ ਮਿਡਲ ਏਜ ਲੋਕ ਨੇ, ਤੀਹ ਚਾਲੀ ਸਾਲ ਦੀ ਉਮਰ ਵਾਲੇ, ਉਹਨਾਂ ਦਾ ਦੇਖੋ ਸੰਭਾਲ 'ਤੇ ਹੀ ਆ। ਮੈਂ ਤੁਹਾਨੂੰ ਉਹੀ ਪਹਿਲਾਂ ਗੱਲ ਦੱਸੀ ਨਾ ਕਿ ਉਹ ਸਾਂਭ ਸੰਭਾਲ 'ਤੇ ਆ। ਅਗਰ ਦੰਦਾਂ ਦੀ ਸਫਾਈ ਨਹੀਂ ਕਰਾਂਗੇ, ਮਸੂੜੇ ਉੱਪਰ ਨੂੰ ਜਾਣੇ ਸ਼ੁਰੂ ਹੋ ਗਏ, ਦੰਦਾਂ ਦੀਆਂ ਜੜ੍ਹਾਂ ਦਿਖਣੀਆਂ ਸ਼ੁਰੂ ਹੋ ਗਈਆਂ, ਮਤਲਬ ਇਹ ਕਿ ਦੰਦ ਹਿੱਲਣੇ ਸ਼ੁਰੂ ਹੋ ਗਏ, ਤਾਂ ਅਲਟੀਮੇਟਲੀ ਕੀ ਹੋ ਗਿਆ ਕਿ ਦੰਦ ਟੁੱਟਣੇ ਸ਼ੁਰੂ ਹੋ ਜਾਂਦੇ ਨੇ ਜਾਂ ਭੁਰਨੇ ਸ਼ੁਰੂ ਹੋ ਜਾਂਦੇ ਨੇ। ਤਾਂ ਅਸੀਂ ਇਹੀ ਸਮਝਾਉਂਦੇ ਹਾਂ ਕਿ ਦੇਖੋ, ਜੋ ਨੈਚੁਰਲ ਦੰਦ ਨੇ ਉਹ ਤੁਸੀਂ ਰਿਪਲੇਸ ਕਰਾਉਂਗੇ, ਨਕਲੀ ਦੰਦ ਲਵਾ ਕਰਾਉਂਗੇ, ਨਕਲੀ ਦੰਦ ਲਵਾਉਂਗੇ, ਉਹਦੇ ਨਾਲ ਉਹਦਾ ਕੋਈ ਸਵਾਦ ਨਹੀਂ ਆਉਂਦਾ। ਬਜ਼ੁਰਗਾਂ ਨੂੰ ਕਦੀ ਪੁੱਛ ਕੇ ਦੇਖਿਓ, ਦੰਦ ਗਏ ਸਵਾਦ ਗਿਆ, ਉਹਨਾਂ ਨੂੰ ਕਦੀ ਸਵਾਦ ਨਹੀਂ ਆਉਂਦਾ ਰੋਟੀ ਦਾ। ਕਈ ਵਾਰ ਡੈਂਚਰ ਲੱਥ ਜਾਂਦੇ ਨੇ ਉਹਨਾਂ ਦੇ ਖਾਂਦੇ ਖਾਂਦੇ ਵੀ।
ਜੀ ਜੀ
ਤਾਂ ਜਿੰਨੇ ਮਰਜ਼ੀ ਵਧੀਆ ਤੁਸੀਂ ਦੰਦ ਲਵਾ ਲਓ, ਫਿਰ ਵੀ ਤੁਹਾਡੇ ਜੋ ਨੈਚੁਰਲ ਦੰਦ ਨੇ ਉਹ ਨੈਚੁਰਲ ਹੀ ਨੇ, ਉਹ ਕਦੀ ਰਿਪਲੇਸ ਨਹੀਂ ਹੋ ਸਕਦੇ।
ਠੀਕ। ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜੇ ਜਿਹੜੇ ਬੱਚਿਆਂ ਦਾ ਖਿਆਲ ਨਹੀਂ ਰੱਖਦੇ, ਬੱਚਿਆਂ ਨੂੰ ਡੇਲੀ ਕੈਂਡੀਜ਼, ਚਾਕਲੇਟਸ ਦਿੰਦੇ ਰਹਿੰਦੇ ਨੇ, ਬੱਚਿਆਂ ਦੇ ਦੰਦ ਜਲਦੀ ਖਰਾਬ ਹੋ ਜਾਂਦੇ ਨੇ?
ਦੇਖੋ, ਆਮ ਲੋਕਾਂ ਨੂੰ ਮੈਂ ਇਸ ਆਪ ਖਾਸ ਕਰਕੇ ਆਪਣੇ ਏਰੀਏ ਦੇ ਵਿੱਚ ਅਵੇਅਰਨੈਸ ਦੀ ਬਹੁਤ ਲੋੜ ਆ। ਲੋਕ ਡੈਂਟਿਸਟ ਕੋਲ ਨਹੀਂ ਆਉਂਦੇ, ਉਹ ਘਰੇ ਹੀ ਆਪਣਾ ਇਲਾਜ ਕਰਨਾ ਜ਼ਿਆਦਾ ਪ੍ਰੈਫਰ ਕਰਦੇ ਨੇ। ਅੱਜ ਕੱਲ੍ਹ ਹਰ ਇੱਕ ਨੂੰ ਇੱਕ ਦੋ ਐਂਟੀਬਾਇਓਟਿਕਸ ਦੇ ਨਾਮ ਪਤਾ ਹੁੰਦੇ ਨੇ, ਪੇਨ ਕਿਲਰ ਤਾਂ ਬੱਚੇ ਬੱਚੇ ਨੂੰ ਨਾਮ ਪਤਾ ਹੁੰਦਾ ਆ।
ਜੀ।
ਤਾਂ ਹਰ ਕੋਈ ਆਪਣੇ ਆਪ ਹੀ ਘਰੇ ਡਾਕਟਰ ਬਣ ਜਾਂਦਾ ਆ, ਆਪਣੇ ਆਪ ਹੀ ਘਰੇ ਦਵਾਈਆਂ ਖਾਣੀਆਂ ਸ਼ੁਰੂ ਕਰ ਦਿੰਦੇ ਨੇ। ਅਵੇਅਰਨੈਸ ਇਸ ਚੀਜ਼ ਦੀ ਹੋਣੀ ਚਾਹੀਦੀ ਹੈ ਕਿ ਦੇਖੋ, ਦਵਾਈਆਂ ਦੰਦਾਂ ਦਾ ਇਲਾਜ ਨਹੀਂ ਹੈਗਾ, ਦਵਾਈਆਂ ਸਿਰਫ ਹੈਗਾ ਆ ਤੁਹਾਡੀ ਦਰਦ ਦਾ ਇਲਾਜ ਜਾਂ ਇਨਫੈਕਸ਼ਨ ਦਾ, ਪਰ ਟਰੀਟਮੈਂਟ ਤੁਹਾਨੂੰ ਕਰਵਾਉਣਾ ਪਊਗਾ। ਅਗਰ ਤੁਸੀਂ ਟਰੀਟਮੈਂਟ ਨਹੀਂ ਕਰਵਾਉਂਦੇ ਹੋ ਤਾਂ ਤੁਸੀਂ ਆਪਣੇ ਦੰਦ ਜੋ ਅੱਸੀ ਸਾਲ ਦੀ ਉਮਰ 'ਚ ਜਾ ਕੇ ਖਤਮ ਹੋਣੇ ਨੇ, ਉਹ ਤੁਸੀਂ ਚਾਲੀ ਸਾਲ ਦੇ ਵਿੱਚ ਕਰਤੇ ਖਤਮ, ਠੀਕ ਹੈ। ਤਾਂ ਇਹੀ ਮੇਰੀ ਐਡਵਾਈਸ ਇਹੀ ਹੈ ਕਿ ਛੋਟੇ ਹੁੰਦਿਆਂ ਤੋਂ ਬੱਚਿਆਂ ਨੂੰ ਇੱਕ ਤਾਂ ਬਰੱਸ਼ ਕਰਨ ਦੀ ਆਦਤ ਪਾਓ। ਦੋ ਟਾਈਮ ਬਰੱਸ਼ ਕਰਨ ਦੀ ਬਚਪਨ ਤੋਂ ਆਦਤ ਪਾਓਗੇ ਤਾਂ ਉਹ ਸਾਰੀ ਉਮਰ ਆਦਤ ਉਹੀ ਸੇਮ ਰਹੂਗੀ, ਤਾਂ ਕੁਛ ਨਹੀਂ, ਦੰਦ ਬਿਲਕੁਲ ਠੀਕ ਰਹਿਣਗੇ ਅਗਰ ਤੁਸੀਂ ਕੇਅਰ ਕਰੋਗੇ, ਅਗਰ ਤੁਸੀਂ ਸਹੀ ਉਹਦਾ ਟਰੀਟਮੈਂਟ ਕਰਾਓਗੇ ਖਰਾਬ ਹੋਣ 'ਤੇ।
ਠੀਕ ਹੈ। ਦਰਸ਼ਕੋ, ਤੁਹਾਨੂੰ ਮਿਲਾ ਰਹੇ ਸੀਗੇ ਦੰਦਾਂ ਬਾਰੇ, ਕਿਉਂਕਿ ਜਿਸ ਤਰੀਕੇ ਨਾਲ ਲੋਕ ਕਹਿੰਦੇ ਨੇ ਕਿ ਦੰਦ ਗਏ ਤਾਂ ਸਵਾਦ ਗਿਆ, ਕੰਨ ਗਏ ਤੇ ਰਾਗ ਗਿਆ, ਪਰ ਡਾਕਟਰ ਸਾਹਿਬ ਨੇ ਬਾਖੂਬੀ ਦੱਸਿਆ ਕਿ ਦੰਦਾਂ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ, ਦੋ ਟਾਈਮ ਤੇ ਬ੍ਰਸ਼ ਕਰਨਾ ਚਾਹੀਦਾ ਤੇ ਬੱਚਿਆਂ ਨੂੰ ਜਿਹੜੀਆਂ ਅਹ, ਚੀਜ਼ਾਂ ਨੇ, ਖਾਣ ਵਾਲੀਆਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਪਰਹੇਜ਼ ਕਰਵਾਉਣਾ ਚਾਹੀਦਾ ਕਿ ਬੱਚਿਆਂ ਦੇ ਜਿਹੜੇ ਦੰਦ ਸਾਫ਼ ਰਹਿ ਸਕਣ। ਤੇ ਤੁਸੀਂ ਜੁੜੇ ਰਹੋ ਇਦਾਂ ਹੀ The Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।